ਵੈਗਰੀ ਜੀ ਦਾ ਖਾਲਸਾ ਵੈਗਰੀ ਜੀ ਦੀ ਫਤਿਹ ਸਾਰੀ ਸਾਕਤ ਸੰਗਤ ਦੇ ਚਰਨਾਂ ਚ ਅਸੀਂ ਫਤਿਹ ਬੁਲਾਉਨੇ ਆ ਜੀ ਤੇ ਅਸੀਂ ਅੱਜ ਪਹੁੰਚੇ ਹੋਏ ਆ ਅੰਮਰੀ ਬਾਰਡਰ ਤੇ ਪ੍ਰਧਾਨ ਸਾਹਿਬ ਦੇ ਲੱਗੇ ਬੈਠੇ ਆ ਮੈਂ ਦੱਸ ਦੇਣਾ ਚਾਹੁੰਦਾ ਕਿ ਅ ਪਰਸਨਲੀ ਤੌਰ ਤੇ ਵੀ ਪ੍ਰਸਾਦ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੀਬੰਦੀ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਬੇਸ਼ੱਕ ਮੇਰੇ ਸਿਰ ਤੇ ਹੱਥ ਰਿਹਾ ਔਰ ਅੱਜ ਮੈਨੂੰ ਲੱਗਦਾ ਕਿ 21ਵੇਂ ਦਿਨ ਚ ਜਿਹੜੀ ਪ੍ਰਧਾਨ ਸਾਹਿਬ ਦੀ ਉਹ ਇੱਕ ਮੁੱਖ ਹੜਤਾਲ ਤੋਂ ਵੀ ਹੋ ਚੁੱਕੀ ਹੈ ਮਰਨ ਵਰਤ ਸਾਨੂੰ ਇਹ ਸ਼ਬਦ ਬੋਲਣ ਲੱਗਿਆਂ ਨੂੰ ਵੀ ਅਸੀਂ ਭਾਵੁਕ ਹੁੰਨੇ ਆ ਕਿਉਂਕਿ ਜਿੰਨਾ ਕੁਸ਼ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ ਡੱਲੇਵਾਲ ਸਾਹਿਬ ਨੇ ਕੀਤਾ ਅ ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਨੂੰ ਪੰਜਾਬ ਕਰੇ ਦੇਣਾ ਨਹੀਂ ਦੇ ਸਕਦਾ ਬਪੂ ਜੀ ਦਾ। ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਆਂ ਖਾਸ ਕਰਕੇ ਜਿਹੜਾ ਸਾਡਾ ਛੋਟਾ ਲੇਜੰਡ ਜਦੋਂ ਅਸੀਂ ਉਹਦੇ ਵੀਡੀਓ ਦੇਖਦੇ ਆਂ ਤੇ ਅਸੀਂ ਬਹੁਤ ਭਾਵੁਕ ਹੁੰਦੇ ਆਂ ਔਰ ਫਿਰ ਸਾਡੇ ਦਿਲਚੰਦਰ ਬਲਬਲਾ ਉਠਦਾ ਕਿ ਯਾਰ ਇਹ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਇਹ ਸਾਡੇ ਸਾਰਿਆਂ ਦੀ ਹੈ ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਚੋਂ ਉਠੇ ਆਂ ਔਰ ਖੇਤੀਬਾੜੀ ਸਾਡਾ ਪ੍ਰਮੁੱਖ ਹੀ ਕੀਤਾ ਰਿਹਾ ਬੇਸ਼ੱਕ ਅਸੀਂ ਕਿਸੇ ਵੀ ਕਿੱਤੇ ਨਾਲ ਜੁੜੇ ਹੋਏ ਆਂ। ਤਾਂ ਆ ਜਿਆਦਾ ਗੱਲਾਂ ਮੈਂ ਨਾ ਕਰਾਂ ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਜਣੇ ਆਪਾਂ ਆਪਣਾ ਫਰਜ਼ ਸਮਝਦੇ ਹੋਏ ਜਿਹੜੀ ਲੜਾਈ ਬਾਪੂ ਜੀ ਲੜ ਰਹੇ ਨੇ ਉਹ ਮੈਂ ਪਹਿਲਾਂ ਕਹਿ ਗਿਆ ਹਟਿਆ ਉਹ ਇਕੱਲੀ ਦੰਦੇਵਾਲ ਸਾਹਿਬ ਦੀ ਲੜਾਈ ਨਹੀਂ ਮੇਰੀ ਲੜਾਈ ਨਹੀਂ ਤੁਹਾਡੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਪਿਛਲੀ ਵਾਰ ਵੀ ਜਦੋਂ ਪੰਜਾਬ ਚੋਂ ਇਹ ਅੰਦੋਲਨ ਸ਼ੁਰੂ ਹੋਇਆ ਤੇ ਸਾਰੀ ਦੁਨੀਆ ਦੇ ਵਿੱਚ ਗਿਆ ਤੇ ਦੁਨੀਆ ਦੇ ਜੱਡੇ ਵੱਡੇ ਵੱਡੇ ਬੰਦੀ ਜੀ ਵੀ ਸੀ ਸਾਰਿਆਂ ਨੇ ਉਸ ਚੀਜ਼ ਨੂੰ ਕਿਹਾ ਕਿ ਇਹ ਅੰਦੋਲਨ ਸ਼ੁਰੂ ਕਰਨ ਵਾਲਾ ਪੰਜਾਬ ਹੈ ਤੇ ਅੱਜ ਵੀ ਆਪਾਂ ਚਾਹੀਏ ਹਰਿਆਣਾ ਸਾਡਾ ਗਵਾਂਡੀ ਸੂਬਾ Rajasthan ਅਸੀਂ ਕਿਉਂਕਿ ਕਿਸਾਨੀ ਦੇ ਸਰਤੇ ਹੀ ਇਹ ਦੇਸ਼ ਖੜਾ ਹੈ ਕਿਸਾਨੀ ਦੇ ਸਰਤੇ ਹੀ ਸਾਰੇ ਜੀ ਹਲ ਕਰ ਰਹੇ ਸੀ ਸਾਰੇ ਸੈਕਟਰ ਚੱਲ ਰਹੇ ਆ ਇਹ ਇਕੱਲੀ ਕਿਸਾਨ ਦੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਆਹ ਕਿਸਾਨੀ ਨੂੰ ਅਸੀਂ ਪਹਿਲ ਤਾਂ ਦੇ ਦਿੰਨੇ ਆ ਕਿਉਂਕਿ ਅਸੀਂ ਇਸ ਕਿਤੇ ਨਾ ਪ੍ਰਮੁੱਖ ਤੌਰ ਤੇ ਜੁੜੇ ਆ ਪਰ ਇਹ ਕਿਤਾ ਹਰ ਇੱਕ ਬੰਦੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ ਸੋ ਆਪਾਂ ਸਾਰੇ ਜਣੇ ਆਪਣਾ ਫਰਜ ਸਮਝਦੇ ਹੋਏ ਖਾਸ ਕਰਕੇ ਮੇਰੇ ਨੌਜਵਾਨ ਵੀਰ ਜਿੰਨੇ ਮੇਰੇ ਨਾਲ ਜੁੜੇ ਹੋਏ ਆ ਭੈਣ ਭਰਾ ਚਾਹੇ ਉਹ ਉਪਦੇਸ਼ਾਂ ਚ ਚਾਹੇ ਉਹ ਇੱਥੇ ਆਪਾਂ ਆਪਣਾ ਫਰਜ ਸਮਝਦੇ ਹੋਏ ਇਹ ਫਰਜ ਲਵਾਈਏ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਇੱਥੇ ਹਾਜ਼ਰੀ ਲਵਾਈਏ ਤੇ ਰਣਨੀਤੀ ਬਣਾਈਏ ਜਿਵੇਂ ਬਾਪੂ ਜੀ ਕਹਿਣਗੇ ਜਿਵੇਂ ਜਥੇਬੰਦੀ ਸਾਨੂੰ ਹੁਕਮ ਕਰੂਗੀ ਕਿ ਅਸੀਂ ਅੱਗੇ ਕੀ ਕਰਨਾ ਹੈ ਉਹਦੇ ਅਕੋਰਡਿੰਗ ਚੱਲੀਏ ਪਰ ਦੁਬਾਰੇ ਅੱਜ ਪੰਜਾਬ ਨੂੰ ਰੋੜ ਹੈ ਕਿਉਂ ਨਾ ਬਾਰਡਰਾਂ ਤੇ ਉਹ ਮਾਹੌਲ ਜਿਹੜਾ ਅਸੀਂ ਪਹਿਲੇ ਧਰਨੇ ਵੇਲੇ ਬਣਾਇਆ ਸੀ ਅੱਜ ਦੁਬਾਰੇ ਬੀਸਿਕਲੀ ਬਣਿਆ ਹੀ ਹੋਇਆ ਬਹੁਤ ਨੂੰ ਪੰਜਾਬ ਦੇ ਹਰਿਆਣੇ ਦੇ ਰਾਜਸਥਾਨ ਦੇ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੇ ਆ ਬਾਹਰਲੀਆਂ ਸਟੇਟਾਂ ਤੋਂ ਵੀ ਆ ਰਹੇ ਆ ਪਰ ਇੱਕ ਲਾਮਬੰਦ ਹੋ ਕੇ ਆਪਾਂ ਸਾਰੇ ਜਣੇ ਆਪਾਂ ਜਿਹੜੀ ਕਾਲ ਆ ਫਾਈਨਲ ਕਾਲ ਹੈ ਉਹ ਜਿਸੇ ਬੰਦੀ ਵੱਲੋਂ ਆਊਗੀ ਬਾਪੂ ਜੀ ਵੱਲੋਂ ਆਊਗੀ ਕਿ ਆਪਾਂ ਕੀ ਕਰਨਾ ਮੈਂ ਹੁਣ ਵੀ ਇਹੀ ਬਾਪੂ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਕਿ ਸਾਡੀ ਸੇਵਾ ਤੁਸੀਂ ਜਿੱਥੇ ਵੀ ਲਾਉਂਗੇ ਸਾਨੂੰ ਜੋ ਵੀ ਤੁਸੀਂ ਹੁਕਮ ਕਰੋਗੇ ਅਸੀਂ ਦਿਨ ਪਰ ਰਾਤ ਹਰ ਇੱਕ ਪੱਖੋਂ ਆਪ ਜੀ ਦੇ ਨਾਲ ਹਾਂ ਸੋ ਪੰਜਾਬ ਦੀ ਜਵਾਨੀ ਨੂੰ ਖਾਸ ਕਰਕੇ ਮੈਂ ਆਮ عمر ਭਰਾਵਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਹਾਜ਼ਰੀ ਲਵਾਓ ਆ ਕੇ ਬਾਪੂ ਜੀ ਦਾ ਹਾਲਚਲ ਪੁੱਛੋ ਬਾਪੂ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੰਨੀ ਉਮਰ ਚ ਵੀ ਮੈਂ ਜਦੋਂ ਪੁੱਛਿਆ ਕਿ ਬਾਪੂ ਜੀ ਸਾਨੂੰ ਥੋੜੀ ਸਿਹਤ ਜ਼ਰੂਰੀ ਹੈ ਉਹ ਕਹਿੰਦੇ ਕਿ ਕਿਸੇ ਨਾ ਕਿਸੇ ਨੂੰ ਤਾਂ ਇਹ ਜਿਹੜਾ ਡਿਸੀਜਨ ਲੈਣਾ ਪੈਣਾ ਸੀ ਸੋ ਜਿਹੜੇ ਅਸੀਂ ਜਜ਼ਬਾਤੀ ਬੰਦੇ ਆ ਅਸੀਂ ਭਾਵਕ ਹੋ ਜਾਂਦੇ ਆ ਇਹਨਾਂ ਗੱਲਾਂ ਤੇ ਸੋ ਮੈਨੂੰ ਪਹਿਲਾਂ ਤਾਂ ਮੈਂ ਅਰਦਾਸ ਕਰੂੰਗਾ ਮਹਾਰਾਜ ਦੇ ਚਰਨਾਂ 'ਚ ਕਿ ਬਾਪੂ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਅਸੀਂ ਸਾਰੇ ਜਣੇ ਅਰਦਾਸਾਂ ਕਰਦੇ ਆ ਰੋਜ਼ ਚੜ੍ਹਦੀ ਕਲਾ 'ਚ ਵੀ ਨੇ ਬਿਲਕੁਲ ਔਰ ਉਦੋਂ ਬਾਅਦ 'ਚ ਫਿਰ ਦੁਬਾਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਥੇ ਹਾਜ਼ਰੀ ਲਵਾਈਏ ਔਰ ਅਗਲੀ ਰਣਨੀਤੀ ਜਿਹੜੀ ਵੀ ਸਾਨੂੰ ਜਥੇਪੰਦੀ ਵੱਲੋਂ ਦਿੱਤੀ ਜਾਊਗੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਸੇ ਡਿਸੀਜਨ ਤੇ ਖਰੇ ਉੱਤਰੀਏ ਬਹੁਤ ਬਹੁਤ ਮਿਹਰਬਾਨੀ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਏਸੀ ਆਸ ਨਾਲ ਮੈਂ ਫਤਿਹ ਬੁਲਾਉਣਾ ਕਿ ਵੱਧ ਤੋਂ ਵੱਧ ਸੰਗਤ ਹੈ ਜਿਹੜੀ ਇੱਥੇ ਬਾਰਡਰ ਤੇ ਪਹੁੰਚੀ ਜਾਵੇ